ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀ ਮੰਗਿਆਂ ਨਹੀਂ, ਵੰਡਿਆਂ ਮਿਲਦੀ ਹੈ। ਜੀਵਨ ਵਿੱਚ ਖੁਸ਼ੀ ਕਿਵੇਂ ਆਵੇ ਵਿਸ਼ੇ 'ਤੇ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਜਾ ਰਿਹਾ ਹੈ। ਪੰਜਾਹ ਵਿਅਕਤੀ ਇਸ ਵਿੱਚ ਭਾਗ ਲੈ ਰਹੇ ਸਨ। ਵਕਤਾ ਨੇ ਬੋਲਣਾ ਸ਼ੁਰੂ ਕੀਤਾ। ਸਭ ਹਾਜ਼ਰ ਹਾਜ਼ਰੀਨ ਨੂੰ ਜੀਵਨ ਦੇ ਉਸ ਪਲ ਸਾਂਝੇ ਕਰਨ ਲਈ ਕਿਹਾ ਗਿਆ, ਜਦੋਂ ਉਹਨਾਂ ਨੂੰ ਖੁਸ਼ੀ ਦਾ ਅਹਿਸਾਸ ਹੋਇਆ ਸੀ ਕਿ ਇੱਕ ਇੱਕ ਕਰਕੇ ਸਾਰਿਆਂ ਨੇ ਉਹ ਪਲ ਸਾਂਝੇ ਕੀਤੇ, ਜਦੋਂ ਉਹਨਾਂ ਨੂੰ ਕੁਝ ਹਾਸਲ ਹੋਇਆ, ਕੋਈ ਪ੍ਰਾਪਤੀ ਹੋਈ, ਮਾਇਕ ਲਾਭ ਹੋਇਆ ਜਾਂ ਪਰਿਵਾਰਕ ਤੌਰ 'ਤੇ ਕੋਈ ਵਾਧਾ ਹੋਇਆ। ਸਾਡੇ ਵਿੱਚੋਂ ਬਹੁਤਿਆਂ ਦੀ ਖੁਸ਼ੀ ਦਾ ਪੈਮਾਨਾ ਵੀ ਇਹੀ ਹੁੰਦਾ ਹੈ। ਹੁਣ ਵਕਤਾ ਨੇ ਕੁਝ ਗੁਬਾਰੇ ਮੰਗਵਾਏ, ਪੰਜਾਹ ਗੁਬਾਰੇ ਫੈਲਾਏ ਫੁਲਾਏ ਗਏ। ਹਰ ਇੱਕ ਗੁਬਾਰੇ ਉੱਪਰ ਹਾਜ਼ਰ ਇੱਕ ਇੱਕ ਵਿਅਕਤੀ ਦਾ ਨਾਮ ਲਿਖਿਆ ਗਿਆ ਅਤੇ ਉਪਰੰਤ ਉਹ ਗੁਬਾਰੇ ਇੱਕ ਕਮਰੇ ਵਿੱਚ ਫਰਸ਼ ਉੱਪਰ ਖਿਲਾਰ ਦਿੱਤੇ ਗਏ। ਹੁਣ ਸਾਰਿਆਂ ਨੂੰ ਇੱਕ ਇੱਕ ਕੰਮ ਦਿੱਤਾ ਗਿਆ ਇੱਕ ਕੰਮ ਦਿੱਤਾ ਗਿਆ। ਉਹਨਾਂ ਸਾਰਿਆਂ ਨੂੰ ਉਸ ਕਮਰੇ ਵਿੱਚ ਜਾਣ ਲਈ ਕਿਹਾ ਗਿਆ ਤੇ ਆਪਣੇ ਆਪਣੇ ਨਾਮ ਵਾਲਾ ਗੁਬਾਰਾ ਲੱਭ ਕੇ ਲਿਆਉਣ ਲਈ ਕਿਹਾ ਗਿਆ। ਸਮਾਂ ਪੰਜ ਮਿੰਟ ਦਾ ਦਿੱਤਾ ਗਿਆ। ਸਾਰੇ ਤੇਜ਼ੀ ਨਾਲ ਉਸ ਕਮਰੇ ਵਿੱਚ ਦਾਖਲ ਹੋਏ ਤੇ ਕਾਹਲੀ ਨਾਲ ਆਪਣੇ ਨਾਮ ਵਾਲਾ ਗੁਬਾਰਾ ਲੱਭਣ ਲੱਗੇ। ਹਫੜਾ ਦਫੜੀ ਵਿੱਚ ਇੱਕ ਕੁਝ ਗੁਬਾਰੇ ਫਟ ਵੀ ਗਏ, ਪਰ ਕੋਈ ਵੀ ਪੰਜ ਮਿੰਟ ਵਿੱਚ ਆਪਣਾ ਨਾਮ ਵਾਲਾ ਗੁਬਾਰਾ ਨਾ ਲੱਭ ਸਕਿਆ ਤੇ ਖਾਲੀ ਹੱਥ ਹੀ ਸੈਮੀਨਾਰ ਹਾਲ ਵਿੱਚ ਆ ਗਏ। ਦੁਬਾਰਾ ਫਿਰ ਗੁਬਾਰੇ ਫੁਲਾਏ ਗਏ ਤੇ ਸਾਰਿਆਂ ਨੂੰ ਫਿਰ ਨਾ ਆਪਣੇ ਨਾਮ ਵਾਲਾ ਗੁਬਾਰਾ ਲੱਭਣ ਲਈ ਕਿਹਾ ਗਿਆ। ਸਮਾਂ ਉਹੀ ਪੰਜ ਮਿੰਟ ਹੀ ਸੀ, ਪਰ ਹੁਣ ਇੱਕ ਫਰਕ ਸੀ। ਉਹ ਇਹ ਸੀ ਕਿ ਹੁਣ ਸਾਰਿਆਂ ਨੇ ਆਪਣੇ ਨਾਮ ਵਾਲਾ ਗੁਬਾਰਾ ਨਹੀਂ ਲੱਭਣਾ ਸੀ, ਬਲਕਿ ਇੱਕ ਇੱਕ ਗੁਬਾਰਾ ਹੱਥ ਵਿੱਚ ਚੱਕਣਾ ਸੀ ਤੇ ਉਸ ਉੱਪਰ ਜਿਸ ਦਾ ਨਾਮ ਲਿਖਿਆ ਸੀ, ਉਸ ਨੂੰ ਦੇ ਦੇਣਾ ਸੀ। ਇਸੇ ਤਰ੍ਹਾਂ ਕੀਤਾ ਗਿਆ ਤੇ ਹੁਣ ਸਾਰੇ ਆਪਣੇ ਨਾਮ ਵਾਲਾ ਗੁਬਾਰਾ ਲੈ ਕੇ ਮਿੱਥੇ ਸਮੇਂ ਤੋਂ ਪਹਿਲਾਂ ਹੀ ਵਾਪਸ ਆ ਗਏ। ਹੁਣ ਵਕਤਾ ਵੱਲੋਂ ਇਹ ਕਿਰਿਆ ਕਰਵਾਉਣ ਦਾ ਮਕਸਦ ਸਭ ਨਾਲ ਸਾਂਝਾ ਕਰਨ ਦਾ ਵੇਲਾ ਸੀ। ਬਹੁਤ ਹੀ ਪ੍ਰਭਾਵਸ਼ਾਲੀ ਤਰੀਕੇ ਨਾਲ ਬੋਲਦਿਆਂ ਉਹਨਾਂ ਨੇ ਦੱਸਿਆ ਕਿ ਜਿਵੇਂ ਜਦੋਂ ਤੱਕ ਅਸੀਂ ਆਪਣੇ ਨਾਮ ਵਾਲਾ ਗੁਬਾਰਾ ਲੱਭ ਰਹੇ ਲੱਭਦੇ ਰਹੇ, ਅਸੀਂ ਕਾਮਯਾਬ ਨਹੀਂ ਹੋ ਸਕੇ, ਪਰ ਜਦੋਂ ਦੂਜੇ ਢੰਗ ਨਾਲ ਕਿਰਿਆ ਕੀਤੀ ਗਈ ਤਾਂ ਸਹਿਜੇ ਹੀ ਟੀਚਾ ਪੂਰਾ ਕਰ ਲਿਆ ਗਿਆ, ਜਿਹੜਾ ਸਾਰਿਆਂ ਲਈ ਖੁਸ਼ੀ ਦਾ ਕਾਰਨ ਬਣਿਆ। ਤਿਵੇਂ ਹੀ ਜੀਵਨ ਵਿੱਚ ਜਿੰਨੀ ਦੇਰ ਤੱਕ ਅਸੀਂ ਆਪਣਿਆਂ ਲਈ ਖੁਸ਼ੀਆਂ ਇਕੱਠੀਆਂ ਕਰਨ ਦਾ ਯਤਨ ਕਰਦੇ ਹਾਂ, ਅਸੀਂ ਖਾਲੀ ਹੱਥ ਰਹਿ ਆਪਣੇ ਲਈ ਖੁਸ਼ੀਆਂ ਇਕੱਠੀਆਂ ਕਰਨ ਦਾ ਯਤਨ ਕਰਦੇ ਹਾਂ, ਅਸੀਂ ਖਾਲੀ ਹੱਥ ਰਹਿ ਜਾਂਦੇ ਹਾਂ, ਪਰ ਜਦੋਂ ਅਸੀਂ ਦੂਜਿਆਂ ਲਈ ਖੁਸ਼ੀਆਂ ਲੱਭਦੇ ਹਾਂ ਤਾਂ ਸਾਡੀ ਝੋਲੀ ਵਿੱਚ ਖੁਸ਼ੀਆਂ ਆਪਣੇ ਆਪ ਪੈ ਜਾਂਦੀਆਂ ਹਨ। ਜਿੰਨਾ ਅਸੀਂ ਆਲੇ ਦੁਆਲੇ ਵਿੱਚ ਖੁਸ਼ੀਆਂ ਖਿਲਾਰਾਂਗੇ, ਜਿੰਨਾ ਦੁਨੀਆਂ ਦੂਜਿਆਂ ਦੇ ਜੀਵਨ ਵਿੱਚ ਖੁਸ਼ੀਆਂ ਲਿਆਉਣ ਲਈ ਯਤਨਸ਼ੀਲ ਹੋਵਾਂਗੇ, ਉਨੀਆਂ ਹੀ ਖੁਸ਼ੀਆਂ ਸਾਡੇ ਜੀਵਨ ਵਿੱਚ ਵਾਪਸ ਆਉਣਗੀਆਂ। ਮਤਲਬ ਜੇ ਖੁਸ਼ੀਆਂ ਵੰਡਾਂਗੇ ਤਾਂ ਹੀ ਖੁਸ਼ੀਆਂ ਵਾਪਸ ਆਉਣਗੀਆਂ। ਜੇ ਅੱਜ ਸਾਡੇ ਜੀਵਨ ਵਿੱਚ ਖੁਸ਼ੀ ਨਹੀਂ ਤਾਂ ਇਸ ਦਾ ਬੜਾ ਸਾਫ਼ ਅਰਥ ਹੈ ਕਿ ਅਸੀਂ ਇਸ ਤੋਂ ਪਹਿਲਾਂ ਜੀਵਨ ਵਿੱਚ ਖੁਸ਼ੀਆਂ ਨਹੀਂ ਵੰਡੀਆਂ। ਜਾਂ ਇਸ ਨਿਯਮ ਨੂੰ ਇਸ ਤਰ੍ਹਾਂ ਸਮਝ ਲਈਏ ਕਿ ਜੋ ਵੀ ਬਾਹਰ ਦਿੰਦੇ ਹਾਂ, ਸਾਡੇ ਜੀਵਨ ਵਿੱਚ ਉਹੀ ਵਾਪਸ ਆਉਂਦਾ ਹੈ। ਅੱਜ ਜੇ ਅਸੀਂ ਦੂਜਿਆਂ ਲਈ ਪਰੇਸ਼ਾਨੀਆਂ ਖੜ੍ਹੀਆਂ ਕਰ ਰਹੇ ਹਾਂ ਜਾਂ ਕੁਝ ਅਜਿਹਾ ਕਰ ਰਹੇ ਹਾਂ ਜਿਸ ਨਾਲ ਦੂਜਿਆਂ ਦੇ ਜੀਵਨ ਦੁਖੀ ਹੋਣ, ਤਾਂ ਕਦੇ ਵੀ ਆਪਣੇ ਜੀਵਨ ਵਿੱਚ ਖੁਸ਼ੀਆਂ ਦੀ ਆਸ ਨਾ ਕਰੀਏ। ਤਾਂ ਹੀ ਗੁਰੂ ਨਾਨਕ ਸਾਹਿਬ ਜੀ ਸਾਨੂੰ ਸੁਚੇਤ ਕੀਤਾ ਸੀ ਕਿ ਮੰਦਾ ਮੂਲ ਨਾ ਕੀਚਈ ਜੇ ਲੰਮੀ ਨਦਰ ਨਿਹਾਲੀਏ। ਇਹ ਕੁਦਰਤ ਦਾ ਕਾਨੂੰਨ ਹੈ ਕਿ ਅਸੀਂ ਜੋ ਵੀ ਹਾਸਲ ਕਰਨਾ ਚਾਹੁੰਦੇ ਹਾਂ, ਪਹਿਲਾਂ ਉਸ ਨੂੰ ਵੰਡਣ ਦਾ ਵੱਲ ਸਿੱਖੀਏ। ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਕੁਦਰਤ ਵਿੱਚ ਵੀ ਇਹ ਨਿਯਮ ਕੰਮ ਕਰ ਰਿਹਾ ਹੈ। ਬ੍ਰਹਿਮੰਡ ਦੀ ਹਰ ਚੀਜ਼ ਇਸ ਨੂੰ ਚੱਲਦਾ ਰੱਖਣ ਲਈ ਇੱਕ ਦੂਜੇ ਦੇ ਦੀ ਸਹਾਇਕ ਹੈ, ਚਾਹੇ ਉਹ ਕੀੜੀ ਹੋਵੇ ਤੇ ਚਾਹੇ ਹਾਥੀ, ਭਾਵੇਂ ਉਹ ਰੇਤ ਦਾ ਕਿਣਕਾ ਹੋਵੇ ਤੇ ਭਾਵੇਂ ਪਹਾੜ। ਗੁਰੂ ਨਾਨਕ ਦੇਵ ਜੀ ਨੇ ਇਸੇ ਸਿਧਾਂਤ ਨੂੰ ਦ੍ਰਿੜ ਕਰਾਉਣ ਲਈ ਸਾਰੀ ਜ਼ਿੰਦਗੀ ਦੇਸ਼ਾਂ ਦੇਸ਼ਾਂਤਰਾਂ ਦੀਆਂ ਉਦਾਸੀਆਂ ਕੀਤੀਆਂ ਤੇ ਦੁਖੀ ਮਨੁੱਖਤਾ ਦੇ ਦੁੱਖ ਦੂਰ ਕੀਤੇ। ਕੇਵਲ ਆਪਣਾ ਭਲਾ ਕਰਨ ਦੀ ਬਜਾਏ ਸਰਬੱਤ ਦੇ ਭਲੇ ਲਈ ਕਾਰਜਸ਼ੀਲ ਹੋਣ ਦੀ ਯੁਕਤ ਸਮਝਾਈ। ਹਰ ਵੇਲੇ ਮਨੁੱਖਤਾ ਦੀ, ਲੋੜਵੰਦਾਂ ਦੀ ਭਲਾਈ ਲੋਚਣ ਵਾਲੇ ਮਨੁੱਖ ਹੀ ਸਦਾ ਵਿਕਾਸ ਵਿੱਚ ਰਹਿ ਸਕਦੇ ਹਨ। ਗੁਰੂ ਸਾਹਿਬ ਵੱਲੋਂ ਦੱਸੀ ਇਸ ਯੁਕਤ ਨੂੰ ਅਪਣਾ ਕੇ ਅਸੀਂ ਆਪਣਾ ਜੀਵਨ ਵੀ ਖੁਸ਼ੀਆਂ ਨਾਲ ਭਰਪੂਰ ਕਰ ਸਕਦੇ ਹਾਂ ਤੇ ਆਲੇ ਦੁਆਲੇ ਨੂੰ ਵੀ ਬੇਗਮਪੁਰਾ ਬਣਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।